ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਈਆਂ ਨੇ ਕੁਰਕੁਰੀਆਂ ਰਸੀਲੀਆਂ ਜਲੇਬੀਆਂ ਤੇ ਬਹੁਤ ਜਲਦੀ ਬਣ ਜਾਂਦੀਆਂ ਨੇ, ਬਹੁਤ ਸੌਖੀਆਂ ਨੇ ਤੇ ਆਪਾਂ ਤੁਹਾਨੂੰ ਹੁਣ ਇਹ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੀਆਂ ਨੇ।
ਜਲੇਬੀ ਬਣਾਉਣ ਲਈ ਜੀ ਆਪਾਂ ਸਭ ਤੋਂ ਪਹਿਲਾਂ ਜੀ ਇਹ ਲਈਏ ਜੀ ਚੀਨੀ, ਇੱਕ ਕੌਲੀ ਆਪਾਂ ਚੀਨੀ ਲਈਏ ਤੇ ਸਭ ਤੋਂ ਪਹਿਲੇ ਹੁਣ ਆਪਾਂ ਜੀ ਇਹਦੀ ਚਾਸ਼ਨੀ ਬਣਾਵਾਂਗੇ। ਗੈਸ ਔਨ ਕਰਕੇ ਆਪਾਂ ਇੱਦਾਂ ਪੈਨ ਦੇ ਵਿੱਚ ਚੀਨੀ ਪਾਈਏ ਤੇ ਉਹੀ ਕੌਲੀ ਦੇ ਨਾਲ ਨਾਪ ਕੇ ਆਪਾਂ ਇਹ ਪੌਣੀ ਕੁ ਕੌਲੀ ਪਾਤਾ ਜੀ ਇਹਦੇ ਵਿੱਚ ਪਾਣੀ। ਇਹਦੀ ਆਪਾਂ ਚਾਸ਼ਨੀ ਬਣਾਉਣੀ। ਚਾਸ਼ਨੀ ਆਪਾਂ ਇਹਦੀ ਬਿਲਕੁਲ ਜਿੱਦਾਂ ਇੱਕ ਤਾਰ ਵਾਲੀ ਨਹੀਂ ਬਣਾਉਣੀ ਹੈਗੀ, ਬਸ ਚਿਪਚਿਪੀ ਜੀ ਹੁੰਦੀ ਜਿੱਦਾਂ, ਬਸ ਉੱਦਾਂ ਬਣਾਉਣੀ ਹੈ। ਤੇ ਇਹ ਦੇਖੋ ਜੀ, ਇੱਦਾਂ ਆਪਾਂ ਹੁਣ ਇਹਦੀ ਚਾਸ਼ਨੀ ਬਣਾਵਾਂਗੇ। ਤੇ ਇਹਦੇ ਵਿੱਚ ਤੁਸੀਂ ਫਲੇਵਰ ਲਈ ਇੱਕ ਛੋਟੀ ਇਲਾਚੀ ਕੁੱਟ ਕੇ ਪਾ ਸਕਦੇ ਹੋ, ਕੇਸਰ ਦੇ ਧਾਗੇ ਵੀ ਪਾ ਸਕਦੇ ਹੋ, ਜਿਹੜਾ ਫਲੇਵਰ ਵੀ ਤੁਹਾਨੂੰ ਪਸੰਦ ਹੈ ਤੁਸੀਂ ਉਹੀ ਪਾ ਸਕਦੇ ਹੋ। ਲਵਾਂਗੇ ਇੱਦਾਂ ਖਾਲੀ ਬਾਊਲ ਤੇ ਇਹ ਲਿਆ ਜੀ ਆਪਾਂ ਇੱਕ ਕੌਲੀ ਮੈਦਾ ਤੇ ਮੈਦੇ ਨੂੰ ਆਪਾਂ ਛਾਣ ਲਿਆ ਏ ਤੇ ਹੁਣ ਆਪਾਂ ਜਿਹੜਾ ਮੈਦਾ ਆਪਣਾ ਇਹਦੇ ਵਿੱਚ ਪਾਵਾਂਗੇ। ਇਹ ਦੇਖੋ ਜੀ, ਇਹ ਆਪਾਂ ਨੂੰ ਦੋ ਕੁ ਮਿੰਟ ਹੋ ਗਏ ਨੇ ਇਹਨੂੰ ਚਾਸ਼ਨੀ ਨੂੰ ਪਕਾਉਂਦੇ ਹੋਏ। ਇਹ ਦੇਖੋ, ਤੇ ਇਹ ਚਾਸ਼ਨੀ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ ਹੈਗਾ, ਮਤਲਬ ਕਿ ਫਿਰ ਜਿਹੜੀਆਂ ਜਲੇਬੀਆਂ ਨੇ ਇਹਨਾਂ ਨੂੰ ਉਹ ਨਹੀਂ ਕਰਨਗੀਆਂ। ਤੇ ਬਸ ਆਪਾਂ ਇੱਦਾਂ ਕੁ ਪਕਾਉਣਾ ਜਿੱਦਾਂ ਆਪਾਂ ਗੁਲਾਬ ਜਾਮਨ ਲਈ ਚਾਸ਼ਨੀ ਬਣਾਉਂਦੇ ਆ, ਉਹ ਤੋਂ ਥੋੜ੍ਹੀ ਜਿਹੀ ਜ਼ਿਆਦਾ। ਮਤਲਬ ਕਿ ਇਹ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਆ, ਇੱਦਾਂ ਤੁਸੀਂ ਹੱਥ ਲਗਾ ਕੇ ਦੇਖੋ ਵੀ ਇਹ ਦੇਖੋ ਜੀ, ਇੱਦਾਂ ਇਹ ਚਿਪਚਿਪੀ ਏ, ਚਿਪਚਿਪੀ ਏ, ਇੱਦਾਂ ਤਾਰ ਨਹੀਂ ਹਲੇ ਬਣੀ ਹੈਗੀ। ਜਿੱਦਾਂ ਬਸ ਤਾਰ ਬਣਨ ਵਾਲੀ ਹੁੰਦੀ ਏ, ਬਸ ਆਪਾਂ ਉਨੀ ਕੁ ਪਕਾਵਾਂਗੇ। ਤੇ ਇਹ ਦੇਖੋ ਜੀ, ਇਹ ਆਪਣੀ ਚਾਸ਼ਨੀ ਬਣ ਕੇ ਤਿਆਰ ਹੈ ਜੀ। ਤੇ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਔਰੇਂਜ ਫੂਡ ਕਲਰ ਵੀ ਪਾ ਸਕਦੇ ਹੋ ਤੇ ਆਪਾਂ ਪਾਵਾਂਗੇ ਥੋੜ੍ਹਾ ਜਿਹਾ, ਤੇ ਜੇ ਤੁਸੀਂ ਸਕਿਪ ਕਰਨਾ ਹੈ ਤੇ ਕਰ ਸਕਦੇ ਹੋ। ਇਹ ਦੇਖੋ ਜੀ, ਇਹ ਆਪਾਂ ਥੋੜ੍ਹਾ ਜਿਹਾ ਬਿਲਕੁਲ ਮਾੜਾ ਜਿਹਾ ਆਪਾਂ ਪਾਤਾ ਜੀ ਇਹਦੇ ਵਿੱਚ ਫੂਡ ਕਲਰ। ਇਹ ਦੇਖੋ, ਤੇ ਇਹ ਆਪਣੀ ਚਾਸ਼ਨੀ ਬਣ ਕੇ ਤਿਆਰ ਹੈ ਜੀ। ਤੇ ਇਹਨੂੰ ਹੁਣ ਆਪਾਂ ਢੱਕ ਕੇ ਸਾਈਡ ਤੇ ਰੱਖ ਦਾਂਗੇ, ਗੈਸ ਆਫ ਕਰ ਦਾਂਗੇ। ਇਹ ਆਪਾਂ ਲੈ ਲਿਆ ਜੀ ਮੈਦਾ ਤੇ ਆਪਾਂ ਇਹਦੇ ਵਿੱਚ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ ਤੇ ਇਹਦਾ ਆਪਾਂ ਬੈਟਰ ਤਿਆਰ ਕਰਾਂਗੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਚਮਚ ਦੇਸੀ ਘਿਓ। ਇਹ ਦੇਖੋ ਜੀ, ਇਹ ਆਪਾਂ ਦੇਸੀ ਘਿਓ ਪਾਤਾ ਹੈ ਜੀ ਇਹਦੇ ਵਿੱਚ ਇੱਕ ਚਮਚ। ਤੇ ਇਹ ਦੇਖੋ ਜੀ, ਇਹਨੂੰ ਚੰਗੀ ਤਰ੍ਹਾਂ ਇੱਦਾਂ ਮਿਕਸ ਕਰ ਲਾਂਗੇ ਆਪਾਂ, ਤੇ ਤੁਸੀਂ ਚਾਹੋ ਤੇ ਹੱਥ ਨਾਲ ਵੀ ਕਰ ਸਕਦੇ ਹੋ। ਇਹ ਜਿਹੜਾ ਆਪਾਂ ਘਿਓ ਪਾਇਆ ਹੈ, ਜਿੱਦਾਂ ਆਪਾਂ ਬੈਟਰ ਬਣ ਜਾਏਗਾ, ਤੁਸੀਂ ਬਾਅਦ ਵਿੱਚ ਵੀ ਪਾ ਕੇ ਮਿਕਸ ਕਰ ਸਕਦੇ ਹੋ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਥੋੜ੍ਹਾ ਪਾਣੀ। ਇਹ ਦੇਖੋ, ਤੇ ਇੱਦਾਂ ਤੁਸੀਂ ਇਹਦਾ ਘੋਲ ਜਿਹੜਾ ਬਣਾਉਣਾ ਹੈ ਵਿਸਕਰ ਦੀ ਸਹਾਇਤਾ ਨਾਲ ਵੀ ਬਣਾ ਸਕਦੇ ਹੋ, ਤੇ ਆਪਾਂ ਇੱਦਾਂ ਚਮਚ ਨਾਲ ਹੀ ਬਣਾ ਰਹੇ ਹਾਂ।
ਇੱਦਾਂ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬਣਾਵਾਂਗੇ ਤਾਂ ਕਿ ਇਹਦੇ ਵਿੱਚ ਨਾ ਗੱਠਾਂ ਨਾ ਬਣਨ। ਤੇ ਇਹ ਜੀ ਆਪਾਂ ਆਪਣਾ ਇਹ ਰੱਖ ਦਿੱਤਾ ਜੀ ਘਿਓ। ਆਪਾਂ ਇਹ ਦੇਸੀ ਘਿਓ 'ਚ ਬਣਾ ਰਹੇ ਹਾਂ, ਤੁਸੀਂ ਰਿਫਾਈਨਡ ਆਇਲ 'ਚ ਜਾਂ ਜਿਹੜਾ ਵੀ ਤੇਲ ਯੂਜ਼ ਕਰਦੇ ਹੋ ਉਹਦੇ ਵਿੱਚ ਬਣਾ ਸਕਦੇ ਹੋ। ਤੇ ਆਪਾਂ ਦੇਸੀ ਘਿਓ 'ਚ ਬਣਾ ਰਹੇ ਹਾਂ ਤੇ ਆਪਾਂ ਦੇਸੀ ਘਿਓ ਇਹ ਆਪਣਾ ਆਪਾਂ ਸਿਮ 'ਤੇ ਇਹਨੂੰ ਗਰਮ ਹੋਣ ਲਈ ਰੱਖ ਦਿੱਤਾ ਏ। ਤੇ ਇਹ ਦੇਖੋ ਜੀ, ਇਹ ਆਪਾਂ ਇਹਨੂੰ ਇੱਦਾਂ ਘੋਲ ਲਿਆ ਏ ਚੰਗੀ ਤਰ੍ਹਾਂ ਮੈਦੇ ਨੂੰ। ਤੇ ਆਪਣੇ ਕੋਲ ਜਿਹੜਾ ਇਹ ਵਾਲਾ ਇੱਕ ਕੱਪ ਸੀਗਾ, ਇਹ ਵਾਲਾ ਦੇਖੋ, ਇਹ ਵਾਲਾ ਇੱਕ ਕੱਪ ਪਾਣੀ ਪਾਇਆ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਬੇਕਿੰਗ ਪਾਊਡਰ। ਇਹ ਆਪਾਂ ਅੱਧਾ ਕੁ ਚਮਚ ਪਾਵਾਂਗੇ ਬੇਕਿੰਗ ਪਾਊਡਰ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਆਪਾਂ ਇਹ ਮਿੱਠਾ ਸੋਡਾ। ਤੇ ਹੁਣ ਆਪਾਂ ਇਹਨਾਂ ਚੰਗੀ ਤਰ੍ਹਾਂ ਇਹਨਾਂ ਨੂੰ ਵੀ ਮਿਕਸ ਕਰ ਲਾਂਗੇ ਇਹਦੇ ਵਿੱਚ। ਤੇ ਜੇ ਤੁਸੀਂ ਇੱਦਾਂ ਬੇਕਿੰਗ ਪਾਊਡਰ ਤੇ ਮਿੱਠਾ ਸੋਡਾ ਨਹੀਂ ਪਾਉਣਾ ਚਾਹੁੰਦੇ, ਤੇ ਜਿਹੜਾ ਈਨੋ ਹੁੰਦਾ ਆਪਣੇ ਕੋਲ ਫਰੂਟ ਸਾਲਟ, ਤੇ ਉਹ ਵਾਲਾ ਵੀ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਤੇ ਇਹ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਾਂਗੇ ਇੱਦਾਂ। ਤੇ ਆਪਾਂ ਨੂੰ ਇਹਨੂੰ ਕੋਈ ਲੋੜ ਨਹੀਂ ਹੈਗੀ ਆ ਵੀ ਇਹਨੂੰ ਰੈਸਟ ਲਈ ਰੱਖਣਾ ਏ, ਬਸ ਆਪਾਂ ਇੱਦਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਬਸ ਫਿਰ ਆਪਾਂ ਇਹਦੀਆਂ ਜਲੇਬੀਆਂ ਬਣਾਵਾਂਗੇ। ਬੈਟਰ ਹੋਣਾ ਚਾਹੀਦਾ ਆਪਣਾ, ਇਹ ਦੇਖੋ, ਇਹ ਦੇਖੋ ਜੀ, ਇੰਨਾ ਕੁ ਪਤਲਾ ਹੋਣਾ ਚਾਹੀਦਾ। ਇਹ ਦੇਖੋ ਜੀ, ਇਹ ਆਪਣਾ ਬੈਟਰ ਤਿਆਰ ਹੈ ਜੀ। ਤੇ ਜੀ ਤੁਸੀਂ ਜੇ ਐਦਾਂ ਬਣਾਉਣੀਆਂ ਨੇ ਤੇ ਐਦਾਂ ਵੀ ਇਹਦੇ ਜਲੇਬੀਆਂ ਬਣਾ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਜਿੱਦਾਂ ਆਪਾਂ ਨੂੰ ਬਾਜ਼ਾਰ 'ਚ ਮਿਲਦੀਆਂ ਨੇ ਔਰੇਂਜ ਕਲਰ ਦੀਆਂ ਜਾਂ ਯੈਲੋ ਕਲਰ ਦੀਆਂ, ਆਪਾਂ ਉੱਦਾਂ ਦੀਆਂ ਬਣਾਵਾਂਗੇ। ਤੇ ਇਹਦੇ ਵਿੱਚ ਜੇ ਆਪਣੇ ਕੋਲ ਜਿਹੜਾ ਫੂਡ ਕਲਰ ਹੁੰਦਾ ਔਰੇਂਜ ਕਲਰ ਦਾ, ਤੇ ਉਹ ਆਪਾਂ ਬਿਲਕੁਲ ਥੋੜ੍ਹਾ ਜਿਹਾ ਇਹਦੇ ਵਿੱਚ ਮਿਕਸ ਕਰਾਂਗੇ, ਕਿਉਂਕਿ ਤਾਂ ਹੀ ਦੇਖਣ ਦੇ ਵਿੱਚ ਬੱਚਿਆਂ ਨੂੰ ਲੱਗੇਗਾ ਕਿ ਵੀ ਇਹ ਬਾਜ਼ਾਰ ਦੀਆਂ ਜਲੇਬੀਆਂ ਨੇ। ਜੇ ਆਪਾਂ ਉਹਨਾਂ ਨੂੰ ਐਦਾਂ ਹੀ ਦੇ ਤੀਆਂ, ਕਹਿਣਗੇ ਤੇ ਘਰ ਦੀਆਂ ਬਣਾਈਆਂ ਹੋਈਆਂ ਨੇ। ਤੇ ਇਹ ਦੇਖੋ ਜੀ, ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਕਲਰ ਪਾ ਕੇ ਐਦਾਂ ਮਿਕਸ ਕਰਤਾ ਇਹਨੂੰ ਚੰਗੀ ਤਰ੍ਹਾਂ। ਇਹਦੇ ਨਾਲ ਜਲੇਬੀਆਂ ਦਾ ਕਲਰ ਬਹੁਤ ਸੋਹਣਾ ਲੱਗੇਗਾ, ਜਿੱਦਾਂ ਆਪਾਂ ਨੂੰ ਬਾਜ਼ਾਰ 'ਚ ਮਿਲਦੀਆਂ। ਤੇ ਇਹਨੂੰ ਵੀ ਆਪਾਂ ਇੱਦਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਕਿੱਦਾਂ ਹੈ, ਇੱਦਾਂ ਇੱਕ ਗਲਾਸ ਲਓ ਤੇ ਆਪਣੇ ਕੋਲ ਜਿੱਦਾਂ ਨਮਕ ਵਾਲਾ ਪੈਕੇਟ, ਨਮਕੀਨ ਵਾਲਾ ਜਾਂ ਦੁੱਧ ਵਾਲਾ ਹੁੰਦਾ, ਕੋਈ ਵੀ ਹੁੰਦਾ, ਇੱਦਾਂ ਉਹਨੂੰ ਤੁਸੀਂ ਕੱਟ ਕੇ ਉਹਨੂੰ ਵਿੱਚੋਂ ਚੰਗੀ ਤਰ੍ਹਾਂ ਵਾਸ਼ ਕਰ ਲਓ। ਤੇ ਇਹਨੂੰ ਆਪਾਂ ਇੱਦਾਂ, ਇਹ ਦੇਖੋ ਜੀ, ਐਵੇਂ ਗਲਾਸ ਦੇ ਵਿੱਚ ਰੱਖਾਂਗੇ, ਇੱਦਾਂ ਇੱਦਾਂ ਗਲਾਸ 'ਚ ਰੱਖ ਕੇ। ਤੇ ਜਿਹੜਾ ਆਪਣਾ ਬੈਟਰ ਏ, ਤੇ ਗਲਾਸ 'ਚ ਨਾ ਵੀ ਰੱਖੋ ਤੁਸੀਂ, ਇੱਦਾਂ ਇੱਦਾਂ ਕਰਕੇ ਇੱਦਾਂ ਵੀ ਪਾ ਸਕਦੇ ਹੋ ਇਹਦੇ ਵਿੱਚ। ਜਿਹੜਾ ਆਪਣਾ ਬੈਟਰ ਏ ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਜੇ ਤੁਹਾਨੂੰ ਇਹ ਔਖਾ ਲੱਗਦਾ ਤੇ ਜਿੱਦਾਂ ਪਾਣੀ ਵਾਲੀ ਬੋਟਲ ਜਾਂ ਕੋਲਡ ਡਰਿੰਕ ਵਾਲੀ ਕੋਈ ਵੀ ਛੋਟੀ ਬੋਤਲ ਲੈ ਲਓ, ਤੇ ਜਿਹੜਾ ਉਹਦਾ ਢੱਕਣ ਹੁੰਦਾ ਉੱਪਰ, ਉਹਦੇ ਵਿੱਚ ਛੋਟੇ ਛੋਟੇ ਸੁਰਾਖ ਕਰਕੇ ਤੇ ਆਪਣਾ ਬੈਟਰ ਉਹਦੇ ਵਿੱਚ ਪਾ ਕੇ ਤੇ ਉੱਦਾਂ ਵੀ ਬਣਾ ਸਕਦੇ ਹੋ। ਤੇ ਇਹ ਦੇਖੋ ਜੀ, ਇੱਦਾਂ ਆਪਾਂ ਉੱਪਰ ਇਹਦੇ ਰਬੜ ਲਗਾਤੀ ਏ। ਤੇ ਹੁਣ ਆਪਾਂ ਇੱਥੋਂ ਇੱਦਾਂ ਇਹਨੂੰ ਫੜ ਕੇ ਤੇ ਜਿਹੜੀ ਆਪਾਂ ਇੱਥੋਂ ਜਲੇਬੀਆਂ ਬਣਾਉਣੀਆਂ ਨੇ, ਇਹ ਦੇਖੋ ਜੀ, ਇੱਥੋਂ ਆਪਾਂ ਕੈਂਚੀ ਦੇ ਨਾਲ ਇੱਥੋਂ ਬਿਲਕੁਲ ਹਲਕਾ ਜਿਹਾ ਸੁਰਾਖ ਕਰਾਂਗੇ, ਕਿਉਂਕਿ ਜੇ ਤੁਸੀਂ ਮੋਟੀਆਂ ਬਣਾਉਣੀਆਂ ਨੇ ਤੇ ਥੋੜ੍ਹਾ ਜਿਹਾ ਵੱਡਾ ਕਰ ਲਓ, ਤੇ ਆਪਾਂ ਬਿਲਕੁਲ ਛੋਟੀਆਂ ਬਣਾਵਾਂਗੇ ਪਤਲੀਆਂ, ਤੇ ਆਪਾਂ ਬਿਲਕੁਲ ਛੋਟਾ ਜਿਹਾ ਇੱਥੋਂ ਸੁਰਾਖ ਕੈਂਚੀ ਨਾਲ ਕਰਾਂਗੇ। ਦੇਖੋ ਜੀ, ਇਹ ਆਪਣਾ ਸੁਰਾਖ ਆਪਾਂ ਇੰਨਾ ਕੁ ਕੀਤਾ ਏ ਤੇ ਇੱਦਾਂ ਆਪਾਂ ਬੈਟਰ ਕੱਢ ਕੇ ਦੇਖ ਲਿਆ ਏ। ਤੇ ਹੁਣ ਇਹਨੂੰ ਇੱਦਾਂ ਆਪਾਂ ਫੜ ਕੇ ਹੁਣ ਆਪਾਂ ਇਹਦੀਆਂ ਜਲੇਬੀਆਂ ਤਲਾਂਗੇ ਜੀ। ਇਹ ਦੇਖੋ ਜੀ, ਜਿਹੜਾ ਆਪਣਾ ਘੀ ਏ ਬਿਲਕੁਲ ਗਰਮ ਹੋ ਗਿਆ ਏ ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਗਰਮ ਕਰਕੇ ਬਿਲਕੁਲ ਠੰਡਾ ਕਰਨਾ ਏ। ਤੇ ਗੈਸ ਨੂੰ ਆਪਾਂ ਸਿਮ ਤੇ ਕੀਤਾ ਏ, ਕਿਉਂਕਿ ਜ਼ਿਆਦਾ ਤੇਲ ਆਪਾਂ ਜੇ ਘਿਓ ਦੇ ਵਿੱਚ ਗਰਮ ਚ ਪਾ ਦਾਂਗੇ ਤੇ ਉੱਪਰੋਂ ਆਪਣੀਆਂ ਸੜ ਜਾਣਗੀਆਂ ਤੇ ਮੈਦਾ ਜਿਹੜਾ ਅੰਦਰੋਂ ਕੱਚਾ ਰਹਿ ਜਾਏਗਾ।
ਦੇਖੋ ਜੀ, ਪਹਿਲਾਂ ਆਪਾਂ ਹਲਕਾ ਜਿਹਾ ਪਾ ਕੇ ਦੇਖ ਲਾਂਗੇ।
ਤੇ ਇਹ ਦੇਖੋ, ਇਹ ਉੱਪਰ ਆ ਗਿਆ ਏ ਤੇ ਇਹਦਾ ਮਤਲਬ ਆਪਣਾ ਤੇਲ ਜਿਹੜਾ ਠੀਕ ਏ। ਤੇ ਇਹ ਜਿਹੜੇ ਨੇ ਹੁਣ ਆਪਾਂ ਇਹਨਾਂ ਨੂੰ ਜੀ ਕੱਢ ਦਾਂਗੇ ਬਾਹਰ।
ਇਹ ਦੇਖੋ ਜੀ, ਆਪਾਂ ਐਦਾਂ ਆਪਾਂ ਜਲੇਬੀਆਂ ਬਣਾਵਾਂਗੇ। ਆਪਾਂ ਇਹਨੂੰ ਇਹਦੇ ਅੰਦਰ ਜਾ ਕੇ ਐਦਾਂ ਉੱਪਰ ਨੂੰ ਚੱਕਾਂਗੇ, ਖਤਮ ਕਰਾਂਗੇ ਇਹਨੂੰ। ਇਹ ਦੇਖੋ ਜੀ, ਨਹੀਂ ਤੇ ਐਦਾਂ ਆਪਣੀਆਂ ਜਲੇਬੀਆਂ ਜਿਹੜੀਆਂ ਖਿੱਲਰ ਜਾਣਗੀਆਂ। ਤੇ ਇਹ ਬਹੁਤ ਟੇਸਟੀ ਬਣਦੀਆਂ ਨੇ। ਆਪਾਂ ਦੇਸੀ ਘਿਓ 'ਚ ਬਣਾ ਰਹੇ ਹਾਂ, ਹੈਲਦੀ ਵੀ ਨੇ ਤੇ ਟੇਸਟੀ ਵੀ ਨੇ। ਤੇ ਐਦਾਂ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਤੇ ਇੱਕ ਮਿੰਟ, ਮਤਲਬ ਕਿ ਅੱਧਾ ਕੁ ਮਿੰਟ ਆਪਾਂ ਇਹਨੂੰ ਸਲੋ ਗੈਸ ਤੇ ਹੀ ਰੱਖਾਂਗੇ, ਤਾਂ ਕਿ ਇਹਨਾਂ ਨੂੰ ਆਪਾਂ ਹੱਥ ਛੇੜਾਂਗੇ ਨਹੀਂ ਵੀ। ਅੱਧੇ ਕੁ ਮਿੰਟ ਬਾਅਦ ਇਹਨਾਂ ਨੂੰ ਆਪਾਂ ਐਦਾਂ ਇਹਦੀਆਂ ਫਿਰ ਸਾਈਡਾਂ ਚੇਂਜ ਕਰਾਂਗੇ। ਫਿਰ ਤੁਸੀਂ ਥੋੜ੍ਹਾ ਜਿਹਾ ਗੈਸ ਜੇ ਤੇਜ਼ ਕਰਨਾ ਚਾਹੁੰਦੇ ਹੋ ਤਾਂ ਫਿਰ ਕਰ ਸਕਦੇ ਹੋ। ਐਦਾਂ ਹੀ ਆਪਾਂ ਇਹਨਾਂ ਨੂੰ ਉਲਟ ਪਲਟ ਕਰਕੇ ਫਰਾਈ ਕਰ ਲਾਂਗੇ। ਤੇ ਜੀ ਹੁਣ ਆਪਾਂ ਇਹਨਾਂ ਦੀਆਂ ਸਾਈਡਾਂ ਚੇਂਜ ਕਰਾਂਗੇ। ਇਹ ਦੇਖੋ ਜੀ, ਹੁਣ ਉਸ ਸਾਈਡ ਤੋਂ ਵੀ ਆਪਾਂ ਪਕਾ ਲਾਂਗੇ, ਮਤਲਬ ਕਿ ਐਦਾਂ ਹੀ ਮੀਡੀਅਮ ਗੈਸ ਤੇ, ਸਲੋ ਟੂ ਮੀਡੀਅਮ ਗੈਸ ਤੇ ਇੱਕ ਅੱਧਾ ਮਿੰਟ ਇਹਨਾਂ ਨੂੰ ਕੁਰਕਰੀਆਂ ਹੋਣ ਤੱਕ। ਤੇ ਆਪਾਂ ਜ਼ਿਆਦਾ ਤੇਜ਼ ਗੈਸ ਨਹੀਂ ਕਰਾਂਗੇ, ਨਹੀਂ ਤੇ ਇਹ ਸੜ ਜਾਣਗੀਆਂ। ਤੇ ਇਹ ਦੇਖੋ ਜੀ, ਆਪਣੀਆਂ ਫਰਾਈ ਹੋ ਗਈਆਂ ਨੇ, ਆਪਾਂ ਇਹਨਾਂ ਨੂੰ ਕੱਢ ਲਿਆ ਇੱਦਾਂ। ਤੇ ਹੁਣ ਆਪਾਂ ਇਹਨਾਂ ਨੂੰ ਗਰਮ ਗਰਮ ਨੂੰ ਜਿਹੜੀ ਆਪਣੀ ਚਾਸ਼ਨੀ ਸੀਗੀ ਉਹਦੇ ਵਿੱਚ ਪਾਵਾਂਗੇ। ਇਹਦੇ ਵਿੱਚ ਆਪਾਂ ਅੱਧੇ ਤੋਂ ਇੱਕ ਮਿੰਟ ਇਹਨਾਂ ਨੂੰ ਇਹਦੇ ਵਿੱਚ ਚਾਸ਼ਨੀ 'ਚ ਡੁਬੋ ਕੇ ਰੱਖਾਂਗੇ, ਫਿਰ ਇਹਦੇ ਵਿੱਚੋਂ ਚਾਸ਼ਨੀ ਦੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਜੇ ਤੁਹਾਨੂੰ ਘੱਟ ਮਿੱਠਾ ਪਸੰਦ ਹੈ, ਤੁਸੀਂ ਅੱਧਾ ਕੁ ਮਿੰਟ ਚਾਸ਼ਨੀ 'ਚ ਡੁਬੋ ਕੇ ਕੱਢ ਸਕਦੇ ਹੋ, ਤੇ ਜੇ ਜ਼ਿਆਦਾ ਰਸੀਲੀਆਂ ਚਾਹੀਦੀਆਂ ਨੇ, ਤੁਸੀਂ ਇਹਨੂੰ ਇੱਕ ਮਿੰਟ ਇਹਦੇ ਵਿੱਚ ਹੀ ਭਿੱਜਿਆ ਰਹਿਣ ਦਿਓ ਜਲੇਬੀਆਂ ਨੂੰ, ਤਾਂ ਕਿ ਜਿਹੜੀ ਚਾਸ਼ਨੀ ਅੰਦਰ ਤੱਕ ਚੰਗੀ ਤਰ੍ਹਾਂ ਇਹ ਸੋਖ ਲੈਣ। ਤੇ ਫਿਰ ਆਪਾਂ ਇਹਨਾਂ ਨੂੰ ਇੱਦਾਂ ਛਾਨਣੀ ਦੇ ਨਾਲ ਇੱਦਾਂ, ਇਹ ਦੇਖੋ ਜੀ, ਆਪਾਂ ਕੱਢ ਲਾਂਗੇ। ਆਪਾਂ ਇੱਕ ਮਿੰਟ ਭਿਗੋ ਕੇ ਰੱਖਿਆ ਇੱਦਾਂ। ਹੁਣ ਆਪਾਂ ਇਹਨਾਂ ਜਲੇਬੀਆਂ ਨੂੰ ਕੱਢ ਲਿਆ ਜੀ। ਤੇ ਇੱਦਾਂ ਤੁਸੀਂ ਛਾਨਣੀ 'ਚ ਰੱਖ ਦਿਓ, ਜਿਹੜਾ ਮਤਲਬ ਕਿ ਫਾਲਤੂ ਮਿੱਠਾ ਏ ਉਹ ਸਾਰਾ ਨੀਚੇ ਚਲਾ ਜਾਏਗਾ। ਤੇ ਇਹ ਆਪਣੀਆਂ ਜੀ ਇੱਦਾਂ ਹੀ ਆਪਾਂ ਬਾਕੀ ਸਾਰੀਆਂ ਜਲੇਬੀਆਂ ਵੀ ਆਪਣੀਆਂ ਇੱਦਾਂ ਹੀ ਤਿਆਰ ਕਰ ਲਾਂਗੇ। ਇਹ ਦੇਖੋ ਜੀ, ਆਪਣੀਆਂ ਗਰਮਾ ਗਰਮ ਤੇ ਕੁਰਕਰੀਆਂ ਰਸੀਲੀਆਂ ਜਲੇਬੀਆਂ ਬਣ ਕੇ ਤਿਆਰ ਨੇ ਜੀ, ਤੇ ਬਹੁਤ ਟੇਸਟੀ ਬਣਦੀਆਂ ਨੇ, ਬਣਾ ਕੇ ਜ਼ਰੂਰ ਦੇਖਿਓ। ਤੇ ਆਪਾਂ ਸਾਫ਼ ਸੁਥਰੇ ਨਾਲ ਤਰੀਕੇ ਨਾਲ ਘਰ ਬਣਾਈਆਂ ਨੇ ਆਪਣੇ ਦੇਸੀ ਘਿਓ 'ਚ। ਤੁਸੀਂ ਜਿੱਦਾਂ ਮਰਜ਼ੀ ਰਿਫਾਈਂਡ ਕਿਸੇ 'ਚ ਵੀ ਬਣਾ ਸਕਦੇ ਹੋ, ਬਹੁਤ ਟੇਸਟੀ ਬਣਦੀਆਂ ਨੇ, ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।